ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ BOL Punjabi Nu ਤੇ। ਅ, ਉਹ ਸ਼ੋਅ ਜਿਸ ਦਾ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਉਸ ਜਗ੍ਹਾ ਮੈਲਬਨ ਐਗਜ਼ੀਬਿਸ਼ਨ ਸੈਂਟਰ ਤੇ ਬੱਬੂ ਮਾਨ ਲਾਈਵ, ਅ, ਬੱਬੂ ਮਾਨ ਲਾਈਵ। ਅ, ਅੱਜ ਦਰਸ਼ਕਾਂ ਦਾ ਜਿਹੜਾ ਉਤਸ਼ਾਹ ਹੈ ਉਹ ਦੇਖਣ ਵਾਲਾ ਹੈ। ਅ, ਸਾਨੂੰ ਰਿਪੋਰਟ ਮਿਲੀ ਆ ਕਿ ਟਿਕਟਾਂ ਨਹੀਂ ਮਿਲ ਰਹੀਆਂ। ਦਰਸ਼ਕਾਂ ਦੇ ਨਾਲ ਲਾਈਵ ਰਿਵਿਊ ਲੈਂਦੇ ਆ ਕਿ ਟਿਕਟਾਂ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ। ਅ, ਇੱਧਰ ਬਾਈ ਖੜੇ ਨੇ, ਮੈਂ ਪਾਠਕ ਸਾਹਿਬ ਨੂੰ ਕਹੂੰਗਾ, ਪਾਠਕ ਸਾਹਿਬ ਇੱਧਰ ਆਓ। ਆਪਾਂ ਕਿੱਥੋਂ ਨਹੀਂ ਕਿੱਥੋਂ?
Very excited. ਲਾਹੌਰ ਤੋਂ ਜੀ।
ਲਾਹੌਰ ਤੋਂ। ਸੋ ਪਾਕਿਸਤਾਨ ਤੋਂ ਖਾਸ ਚੱਲ ਕੇ ਬੱਬੂ ਮਾਨ ਦੇ ਫੈਨ, ਅ, ਲਾਹੌਰੀਏ ਫੈਨ ਨੇ ਜੀ, ਅ, ਲਾਹੌਰ ਤੋਂ ਫੈਨ ਨੇ, ਅ, ਪਰ ਖਾਸ ਤੌਰ ਤੇ ਇਹਨੇ ਆਪਣੇ ਮਿੱਤਰਾਂ ਦਾ ਇੰਤਜ਼ਾਰ ਕਰ ਰਹੇ ਨੇ। ਅ, ਹੋਰ ਗੱਲ ਕਰਦੇ ਆ ਬਾਈ ਹੁਣਾਂ ਦੇ ਨਾਲ, ਉਧਰ ਖੜੇ ਨੇ। ਮੈਂ ਪਾਠਕ ਸਾਹਿਬ ਨੂੰ ਕਹੂੰਗਾ, ਪਾਠਕ ਸਾਹਿਬ ਆਪਾਂ ਨਾਲ ਦੀ ਨਾਲ ਗੱਲ ਕਰਦੇ ਤੁਰੇ ਚੱਲੀਏ ਜੀ। ਬਾਈ ਕੀ ਹੋ ਗਿਆ, ਰੌਲਾ ਕਾਹਦਾ ਪੈ ਰਿਹਾ ਜੀ?
ਬਈ ਟਿਕਟਾਂ ਨਹੀਂ ਮਿਲ ਰਹੀਆਂ ਜੀ, ਹਾਲ ਛੋਟਾ ਹੈ, ਅਗਲੀ ਵਾਰ ਵੱਡਾ ਹਾਲ ਕਰਨ ਇਹ।
ਹਾਂਜੀ, ਹਾਂ,
ਸਾਡੀ ਸੋਲਡ ਆਊਟ ਮੈਨੂੰ ਲੱਗਦਾ, ਸਾਨੂੰ ਟਿਕਟ ਮਿਲ ਨਹੀਂ ਰਹੀ।
ਕਿਉਂਕਿ ਹਾਂ ਮੈਨੂੰ ਇਹ ਗੱਲਾਂ ਪਹਿਲਾਂ ਵੀ ਪਤਾ ਲੱਗੀਆਂ, ਬਾਈ ਹੁਣੀ ਨਾਲ ਖੜੇ ਨੇ, ਬਾਈ ਹੁਣੀ ਕਹਿੰਦੇ ਟਿਕਟ ਨਹੀਂ ਮਿਲ ਰਹੀ। ਪੰਜਾਂ ਸੱਤਾਂ ਸਾਲਾਂ ਬਾਅਦ ਬੱਬੂ ਮਾਨ ਦਾ ਸ਼ੋਅ ਹੋਵੇ ਮੈਲਬਨ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ, ਤੇ ਬਾਈ ਹੁਣੀ, ਬਾਈ ਟਿਕਟ ਕਿਉਂ ਤੁਸੀਂ ਪਹਿਲਾਂ ਨਹੀਂ ਟਰਾਈ ਕੀਤਾ ਬੁੱਕ ਕਰਨ ਦੀ?
ਕਰੀਏ ਵਾਰੀ ਇੱਕ ਵੀਕ ਹੋ ਗਿਆ ਸਾਨੂੰ ਟਰਾਈ ਕਰਦੇ ਨੂੰ, ਕਿਤੋਂ ਮਿਲ ਹੀ ਨਹੀਂ ਰਹੀ ਕੋਈ।
ਹਾਂ
ਸ- ਮਤਲਬ ਜਿਹਨੂੰ ਫੋਨ ਕਰਦੇ ਆ ਉਹ ਕਹਿੰਦਾ ਵੀ ਅਵੇਲੇਬਲ ਨਹੀਂ, ਜਦੋਂ ਅਵੇਲੇਬਲ ਹੋਈ ਤੁਹਾਨੂੰ ਦੱਸ ਦਿਆਂਗੇ।
ਹਾਂ, ਸੋ ਇਹ ਵੀ ਪ੍ਰੋਬਲਮ ਆ ਜੀ। ਬਾਈ ਹੁਣੀ ਖਾਸ ਫੈਨ ਨੇ ਬੱਬੂ ਮਾਨ ਉਹਨਾਂ ਦੇ, ਜਿਵੇਂ ਲਾਹੌਰ ਤੋਂ, ਪਾਕਿਸਤਾਨ ਤੋਂ ਸੀ। ਬਈ ਅਸੀਂ ਟਰਾਈ ਕਰਦੇ ਹਾਂ ਜੀ ਪ੍ਰਬੰਧਕਾਂ ਨਾਲ ਗੱਲ ਕਰਕੇ ਜੇਕਰ ਟਿਕਟ ਮਿਲਦੀ ਹੋਵੇ, ਪਰ ਦਰਸ਼ਕ ਇਸ ਗੱਲ ਤੋਂ ਵੀ ਗੁੱਸੇ ਨੇ ਕਿ ਜਿਹੜੀ ਇਹ ਟਿਕਟ ਆ ਉਹ ਕਿਉਂ ਨਹੀਂ ਮਿਲ ਰਹੀ। ਬਾਈ
ਬਾਈ ਇਹਨਾਂ ਨੂੰ ਸਵਾਲ ਪੁੱਛ ਲਓ, ਇਹਨਾਂ ਦੇ ਇਹਨਾਂ ਦੇ ਟੀਵੀ ਦਾ।
ਬਾਈ ਪਰ ਤੁਸੀਂ ਤੁਸੀਂ ਕਿੱਥੋਂ ਹੋ, ਕਿਹੜਾ ਪਿੰਡ, ਸ਼ਹਿਰ?
ਮੈਂ ਹਿੰਮਤਪੁਰਾ ਮੋਗਾ।
ਆਏ ਹਾਏ, ਹਿੰਮਤਪੁਰੇ ਵਿੱਚ ਬਣਦੇ ਕਈਆਂ ਬਣਦੀਆਂ ਨਾ ਉੱਥੇ।
ਬਣਦੀ ਹੈ।
ਬਾਈ ਬੱਬੂ ਮਾਨ ਨੂੰ ਕਦੋਂ ਕਦੋਂ ਪਹਿਲੀ ਵਾਰੀ ਗਾਣਾ ਕਿਹੜਾ ਸੁਣਿਆ ਸੀ? ਆਏ ਹੋਏ
ਪੰਜ ਛੇ ਸਾਲ ਹੋ ਗਏ ਦਿੜਬੇ ਵੀ ਦੇਖ, ਪੰਜ ਸਾਲ ਲਗਾਤਾਰ ਪੰਜ ਸਾਲ ਸ਼ੋਅ ਦੇਖਿਆ ਦਿੜਬੇ।
ਹਾਂ, ਕਿੰਨਾ ਕੁ ਚਾਅ ਬਾਈ ਇੱਥੇ?
ਬਹੁਤ ਚਾਅ ਬਾਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ
ਹੈਂ
ਬਹੁਤ ਜ਼ਿਆਦੇ।
ਚਾਅ।
ਜਦੋਂ ਦੀਆਂ ਟਿਕਟਾਂ ਹੋਈਆਂ, ਉਦੋਂ ਸਭ ਤੋਂ ਪਹਿਲਾਂ ਟਿਕਟਾਂ ਬੁੱਕ ਕਰਾਈਆਂ ਨੇ ਬਾਈ।
ਦੋ ਮਹੀਨੇ ਹੋ ਗਏ ਬਾਈ ਟਿਕਟ ਖੁੱਲੀਆਂ ਉਹਦੀ ਬੁੱਕ ਕਰ।
ਹਾਂ, ਬੱਬੂ ਮਾਨ ਦੇ ਫੈਨ ਨਹੀਂ, ਬੱਬੂ ਮਾਨ ਦੇ ਕੱਟੜ ਫੈਨ ਨੇ ਜਿਹੜੇ ਬਾਈ ਹੁਣੀ ਵੀ। ਬਾਈ ਹੁਣੀ ਬਾਈ ਕਿੰਨਾ ਕੁ ਚਾਅ ਜੀ ਬੱਬੂ ਮਾਨ? ਬੱਬੂ ਮਾਨ ਬਾਈ ਸ਼ੁਰੂ ਹੋਣ ਲੱਗੇ ਨੇ ਹੁਣ।
ਬਾਈ ਬਹੁਤ ਜ਼ਿਆਦਾ ਚਾਅ ਆ। ਮੈਂ ਦ- ਦੋ ਹਜ਼ਾਰ ਅਠਾਰਾਂ 'ਚ ਬਾਈ ਬੱਬੂ ਮੇਰੇ ਤਾਏ ਦੇ ਮੁੰਡੇ ਵਿਆਹ 'ਚ ਆਇਆ ਸੀ, ਹੁਣ ਆਇਆ ਸੀ, ਅੱਜ ਬਹੁਤ ਜ਼ਿਆਦਾ ਚਾਅ ਆ।
ਹਾਂ, ਅੱਜ ਅੱਜ ਕਿੰਨਾ ਕੁ ਚਾਅ, ਨੱਚਣਾ ਗਾਉਣਾ ਨਾਲ ਦੀ ਨਾਲ?
ਮੈਂ ਕਹਿੰਦਾ ਵੀ ਬਾਈ ਪੁੱਛ ਹੀ ਨਾ ਵੀ ਮੈਨੂੰ।
ਹਾਂ
ਉਹ ਤੋਂ ਬਾਅਦ ਅਠਾਰਾਂ ਤੋਂ ਬਾਅਦ ਅੱਜ ਮੈਂ ਆਇਆ।
ਹਾਂ, ਕਿਆ ਇਸ ਤਰ੍ਹਾਂ ਦਾ ਦਰਸ਼ਕਾਂ ਦਾ ਚਾਅ ਦੇਖਿਆ ਜੀ ਪਹਿਲਾਂ?
ਭਾਜੀ ਡੀਕਣ ਸਟਾਰਟ ਕਦੋਂ ਹੋਵੇ ਜੀ?
ਮੈਂ ਕਹਿੰਦਾ ਪੂਰੀ ਮੰਡੀਰ ਮੱਛਰੀ ਅੱਜ।
ਇਹ ਮੈਂ ਮੈਂ ਮੰਡੀਰ ਦੀ ਜਗ੍ਹਾ ਜਿਵੇਂ ਕਿ ਕੱਟੜ ਫੈਨ ਬਾਈ ਉਹਨਾਂ ਦੇ ਕੱਟੜ ਫੈਨ ਨੇ ਜੀ ਇਹ।
ਹਾਂਜੀ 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 ਹਾਂਜੀ
ਕਈ ਕਈ ਮੁੰਡੇ ਕਹਿ ਰਹੇ ਨੇ, ਕਹਿੰਦੇ ਅਸੀਂ ਤਾਂ ਵੇਟ ਕਰ ਰਹੇ ਹਾਂ ਵੀ ਕਦੋਂ ਸ਼ੁਰੂ ਹੋਵੇ, ਕਦੋਂ ਅਸੀਂ ਬਨੇਰੇ ਟੱਪ ਕੇ ਅੰਦਰ ਪਹੁੰਚ ਜਾਈਏ।
ਹਾਂਜੀ ਹਾਂਜੀ ਬਾਈ, ਬੜੇ ਚਿਰ ਬਾਅਦ, ਛੇ ਸਾਲ ਬਾਅਦ ਆਇਆ, ਲੱਖਾਂ ਕੰਟਰੋਵਰਸੀਆਂ ਟੱਪ ਕੇ ਆਇਆ ਵਾ।
ਹੂੰ ਹੂੰ
ਸੋ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਸੋਰਟਡ ਨੇ ਤੇ ਮੈਨੂੰ ਲੱਗਦਾ ਇਸੇ ਕਰਕੇ ਸ਼ੋਅ ਜਿਹੜਾ ਉਹਦਾ ਵਧੀਆ ਜਾਊਗਾ।
ਬਿਲਕੁਲ ਜੀ, ਸ਼ੁਕਰੀਆ ਸਰਕਾਰੀਆ ਸਾਹਿਬ। ਸੋ ਇਹ ਸਨ ਸਰਕਾਰੀਆ ਸਾਹਿਬ।
ਅ, ਜਿਹੜੇ ਲਗਾਤਾਰ ਲਗਾਤਾਰ ਪੁਨੀਤ ਵੀ ਇੰਟਰਵਿਊ ਕਰ ਰਿਹਾ, ਲਗਾਤਾਰ ਰਿਪੋਰਟਿੰਗ ਕਰ ਰਿਹਾ। ਪੁਨੀਤ, ਬਹੁਤ ਸਾਰੇ ਆਪਾਂ ਗੱਲਾਂ ਕਰਦੇ ਹੁੰਨੇ ਆ, ਅੱਜ ਦਾ ਜਿਹੜਾ ਸ਼ੋਅ ਆ, ਇੰਨਾ ਚਾਅ, ਇੰਨੀ ਐਕਸਾਈਟਮੈਂਟ ਦੇਖੀ ਆ ਪਹਿਲਾਂ ਕਦੇ?
ਨਹੀਂ ਨਹੀਂ, ਬਿਲਕੁਲ, ਜਿਸ ਤਰੀਕੇ ਨਾਲ ਕਰਾਊਡ ਅੰਦਰ ਰਿਐਕਟ ਕਰ ਰਹੀ ਆ, ਜਦੋਂ ਐਮਸੀ ਵੀ ਬੋਲ ਰਹੇ ਨੇ, ਹੋਸਟ ਮਤਲਬ ਬੱਬੂ ਮਾਨ ਦਾ ਨਾਮ ਲੈਂਦੇ ਨੇ ਤਾਂ ਨਾਲ ਦੀ ਨਾਲ ਹੀ ਮਤਲਬ ਹੂਟਿੰਗ ਹੋ ਰਹੀ ਆ, ਮਤਲਬ ਵਧੀਆ ਵਾਲੀ ਹੂਟਿੰਗ ਹੋ ਰਹੀ ਹੈ।
ਹੂੰ ਜਿਹੜੀ ਹੋਟਿੰਗ ਹੋ ਰਹੀ ਆ।
ਇੱਕ ਤਾਂ ਹੁੰਦੇ ਨਾ ਹੂਟਿੰਗ ਨੈਗੇਟਿਵ ਨਾ, ਇੱਕ ਵਧੀਆ ਵਾਲੀ ਕੀ ਇੰਤਜ਼ਾਰ ਕਰ ਰਹੇ ਨੇ ਔਰ ਜਲਦੀ ਹੀ ਬੱਬੂ ਮਾਨ ਸਾਹਿਬ ਪਰਫਾਰਮ ਕਰਨਗੇ।
ਹੂੰ
ਔਰ ਬਾਹਰੋਂ ਹੁਣ ਸਾਰੇ ਅ, ਕੀ ਕਹਿੰਦੇ ਨੇ, ਆਡੀਅੰਸ ਅੰਦਰ ਜਾ ਚੁੱਕੀ ਹੈ। ਸੋ ਕਿਆ ਸੱਚ ਸੱਚ ਕਿਆ ਹੈ, ਕਿੰਨਾ ਤਿਆਰ, ਮਤਲਬ ਪੂਰਾ ਇੱਕ ਮੇਲੇ ਵਾਲਾ ਵੀ ਮਾਹੌਲ ਹੈ ਤੇ ਇੱਕ ਮਾਡਰਨ ਮਾਡਰਨਟੀ ਵਾਲਾ ਵੀ। So it's it's very good.
ਹੂੰ ਬਿਲਕੁਲ ਜੀ, ਪੁਨੀਤ ਹੋਣਾ ਦੀ ਆਪਦੀ ਵੱਡੀ ਜ਼ਿੰਮੇਵਾਰੀ ਆ, ਰੇਡੀਓ ਹਾਂਜੀ ਦੀ ਸਾਰੀ ਟੀਮ ਦੀ ਵੱਡੀ ਜ਼ਿੰਮੇਵਾਰੀ ਆ। ਅ, ਤਾਂ ਤੁਹਾਨੂੰ ਵੀ ਗੁੱਡ ਲੱਕ ਆ ਬਾਈ, ਆਪਾਂ ਕਵਰ ਕਰਦੇ ਆ। ਸੋ ਇਹ ਅ, ਜਿਹੜੀਆਂ ਪਹਿਲਾਂ ਦੀਆਂ ਅ, ਗ- ਗ- ਝਾਕੀਆਂ ਤੁਹਾਨੂੰ ਦਿਖਾ ਰਹੇ ਆ ਮੈਲਬਨ ਦੇ। ਕਾਲਾ ਬਾਈ, ਕਾਲਾ ਢਾਲੀ ਵਾਲਾ, ਕਾਲੇ ਬਾਈ ਨੇ ਅ, ਲੱਗ- ਮੈਨੂੰ ਲੱਗਦਾ ਜੀ ਗਰੁੱਪ ਬੁਕਿੰਗ ਦੇ ਵਿੱਚ ਜੇ ਗੱਲ ਕਰੀਏ ਨਾ, ਕਈ ਸੌ ਟਿਕਟਾਂ ਬੁੱਕ ਹੋਈਆਂ।
ਆਪਾਂ ਅੰਦਰ ਜਾਣਾ ਇੱਕ ਮਿੰਟ।
ਕਾਲੇ ਬਾਈ ਹੁਣਾਂ ਨੇ ਵੀ ਸੌ ਟਿਕਟਾਂ ਤੋਂ ਵੱਧ ਟਿਕਟ ਬੁੱਕ ਕੀਤੀ ਆ। ਬਾਈ, ਕਿਵੇਂ ਆ ਜੀ ਹੁਣ ਐਕਸਾਈਟਮੈਂਟ?
ਨਹੀਂ, ਬਹੁਤ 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 ਵਧੀਆ ਭਾਜੀ, ਬਹੁਤ ਵਧੀਆ।
ਹਾਂ,
ਆਪਾਂ ਅੰਦਰ ਜਾਣਾ ਮਾੜਾ ਜਿਹਾ।
ਅੰਦਰ ਜਾਣਾ ਜੀ, ਸਾਰੇ ਕਹਿੰਦੇ ਨੇ ਅੰਦਰ ਜਾਣਾ, ਬੱਬੂ ਬਾਈ ਅੰਦਰ ਆ ਤੇ।
ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਹਾਂ, ਬਸ ਇੰਨੇ ਹੀ ਜੋਸ਼ ਜੇ ਕਿਤੇ ਅਠਾਰਵੀਂ ਸਦੀ ਚ ਹੁੰਦਾ ਤਾਂ ਫਿਰ ਤਾਂ ਪੰਜਾਬ ਤਾਂ ਮੁਲਕ ਹੋਣਾ ਸੀ।
ਪੂਰਨ ਆਜ਼ਾਦੀ ਦਿੱਤੀ ਪੱਛਮ ਦੀ ਲਾਬੀ।
ਤੂੰ ਵੀ ਪੰਜਾਬੀ, ਮੈਂ ਵੀ ਪੰਜਾਬੀ,
ਮੈਂ ਵੀ ਪੰਜਾਬੀ,
ਮੈਂ ਵੀ ਪੰਜਾਬੀ, ਵੀ ਪੰਜਾਬੀ, ਮੈਂ ਵੀ ਪੰਜਾਬੀ।
ਤੂੰ ਰੋਲ ਗਏ ਪੱਤ ਸੰਤਾਲੀ ਚ ਸਿਆਣੇ ਨੀ, ਅੱਗੋਂ ਸਪੋਲੀਏ ਨਿਕਲੇ ਨਿਆਣੇ ਨੀ।
ਰੋਲ ਗਏ ਨੇ ਪੱਤ ਧਰਤੀ ਸਿਆਣੇ ਨੀ,
ਅੱਗੋਂ ਸਪੋਲੀਏ।
ਨਿਕਲੇ ਸਿਆਂ ਨਿਆਣੇ ਨੀ।
ਵਾਹ ਜੀ ਵਾਹ। ਇਹ ਮੈਂ ਮਾਫ ਕਰਾ ਦਿੰਦਾ ਇਹਨਾਂ ਤੋਂ ਵੀ ਚਲੋ ਦੂਰੋਂ ਆਇਆ ਕਲਾਕਾਰ, ਗਲ ਨਹੀਂ ਜਾਂਦੇ, ਪਰ ਅਗਲੇ ਗੀਤ 'ਚ ਗਲਤੀ ਨਾ ਕਰੀ, ਮੈਂ ਮੂਹਰੇ ਬਿਠਾ ਲਿਆ। ਯਾਰ ਚਾਹ ਦੇ ਦਿਓ ਮੇਰਾ ਵੀਰ। ਵੀਹ ਬੰਦੇ ਖੜੇ ਆ ਸਟੇਜ ਦੇ ਪਿੱਛੇ ਯਾਰ, ਜਾਂ ਤਾਂ ਉਧਰ ਚਲੋ ਜਾਂ ਚਾਹ ਜਾਂ ਕੰਮ ਕਰੋ ਰੇ ਜਾਂ ਭੰਗੜਾ ਪਾਓ। ਜਸਟ it, ਖੜਨਾ ਨਹੀਂ ਕਿਸੇ ਨੇ ਇੱਥੇ, ਮਰਗਤ ਤੇ ਆਏ ਯਾਰ, ਨੱਚੋ। ਇੱਕ ਦੋ ਇੱਕ ਚੱਕ।
ਨਾਲਾ ਨਾਲਾ ਮੱਥਾ ਨੀ ਐ ਤਾਂ ਹੁੱਡ ਪੁਰਾਣਿਆ, ਤੂੰ ਕੀ ਵੈਲ ਸਿਖਾਉਣੇ ਨੀ ਐ ਤਾਂ
ਲਾਣਿਆ, ਤੂੰ ਕੀ ਵੈਲ ਸਿਖਾਉਣੇ ਨੀ ਇਹ ਤਾਂ ਵੈਲੀ ਲਾਣਿਆ, ਤੂੰ ਕੀ ਵੈਲ ਸਿਖਾਉਣੇ ਨੀ ਇਹ ਤਾਂ ਵੈਲੀ ਲਾਣਿਆ।
ਓ ਤੂੰ ਕੀ ਵੈਲ ਸਿਖਾਉਣੇ ਨੀ ਐ ਤਾਂ ਵੈਲੀ ਲਾਣਿਆ।